ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਆਯੁਰਵੇਦ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਆਪਾਂ ਗੱਲ ਕਰਾਂਗੇ ਅੱਜ, ਕਿਸੇ ਵੀਰ ਨੇ ਮੈਸੇਜ ਕੀਤਾ ਵਾ ਵੀ ਜਿਹੜੀ ਗਰਮੀਆਂ ਦੇ ਵਿੱਚ ਸ਼ਰਦਾਈ ਬਣਾਉਂਦੇ ਹੋ, ਕਿਸ ਤਰ੍ਹਾਂ ਬਣਾਉਣੀ ਚਾਹੀਦੀ ਹੈ, ਜਾਂ ਉਹਨੂੰ ਦਿਨ ਦੇ ਵਿੱਚ ਕਿੰਨੀ ਵਾਰ ਪੀਤਾ ਜਾ ਸਕਦਾ ਵਾ, ਜਾਂ ਕਿੰਨੇ ਟਾਈਮ ਬਾਅਦ ਆਪਾਂ ਨੂੰ ਪੀਣੀ ਚਾਹੀਦੀ ਹੈ। ਜਿਸ ਤਰ੍ਹਾਂ ਹੁਣ ਗਰਮੀ ਜਿਹੜੀ ਆ ਛਿਆਲੀ ਸੰਤਾਲੀ ਡਿਗਰੀ ਜਾਂਦੀ ਹੈ, ਤੇ ਇਹਦੇ ਵਿੱਚ ਆਪਾਂ ਜਿਹੜੀ ਸ਼ਰਦਾਈ ਆ ਠੰਡੀ ਉਹ ਪੀ ਸਕਦੇ ਹਾਂ, ਪਰ ਉਹਨੂੰ ਪੀਣ ਦਾ ਤਰੀਕਾ ਕੀ ਹੈ, ਉਹਦੇ ਵਿੱਚ ਕੀ ਕੀ ਚੀਜ਼ ਪੈਣੀ ਚਾਹੀਦੀ ਜਿਹੜੀ ਸਹੀ ਤਰੀਕਾ ਵਾ। ਆਪਣੀ ਮਰਜ਼ੀ ਨਾਲ ਜੋ ਮਰਜ਼ੀ ਅੱਜ ਕੱਲ੍ਹ ਪਾਈ ਜਾਂਦੇ ਆ, ਪਰ ਨਹੀਂ, ਉਹਦੇ ਵਿੱਚ ਸਿਰਫ ਛੋਟੀ ਇਲਾਇਚੀ, ਕਾਲੀ ਮਿਰਚ ਅਤੇ ਖਸਖਾਸ, ਬਦਾਮ ਦੀ ਗਿਰੀ, ਇਹ ਚੀਜ਼ਾਂ ਪੈਣੀਆਂ, ਜਾਂ ਮਗਜ਼ ਪਾ ਸਕਦੇ। ਇਹਨਾਂ ਪੰਜਾਂ ਚੀਜ਼ਾਂ ਤੋਂ ਇਲਾਵਾ ਕੁਝ ਨਹੀਂ ਪਾਉਣਾ ਇਹਦੇ ਵਿੱਚ। ਇਹਨਾਂ ਨੂੰ ਜਿੰਨੀ ਮਾਤਰਾ ਵਿੱਚ ਵੀ ਲੈਣਾ ਵਾ ਤੁਸੀਂ, ਖਸਖਾਸ ਜ਼ਿਆਦਾ ਲੈਣੀ ਆ, ਬਦਾਮ ਥੋੜ੍ਹੇ ਘੱਟ ਲੈ ਲਓ, ਉਦੋਂ ਘੱਟ ਜਿਹੜੀ ਆ ਮਗਜ਼ ਲੈ ਲਓ, ਮਗਜ਼ ਤੋਂ ਘੱਟ ਇਲਾਚੀ ਲੈ ਲਓ, ਇਲਾਚੀ ਤੋਂ ਘੱਟ ਕਾਲੀ ਮਿਰਚ ਲੈ ਲਓ। ਇਸੇ ਤਰੀਕੇ ਨਾਲ ਤੁਸੀਂ ਇਹ ਜਿਹੜਾ ਤੋਲ ਆ ਇੱਕ ਬਣਾਉਣਾ ਵਾ, ਮਤਲਬ ਘੱਟ ਵੱਧ ਨਹੀਂ ਕਰਨਾ। ਉਸ ਤੋਂ ਬਾਅਦ ਕੀ ਕਰਨਾ ਵਾ, ਤੁਸੀਂ ਕਿਸੇ ਕੱਚ ਦੇ ਕੌਲੇ ਵਿੱਚ ਜਾਂ ਘੜੇ ਵਿੱਚ, ਕੋਰੇ ਕੁੱਜੇ ਵਿੱਚ, ਛੋਟਾ ਜਿਹਾ ਕੁੱਜਾ ਲੈ ਲੈਣਾ, ਉਹਦੇ 'ਚ ਪਾਣੀ ਪਾ ਕੇ ਰਾਤ ਨੂੰ ਇਹ ਸਾਰੀਆਂ ਚੀਜ਼ਾਂ ਨੂੰ ਭਿਉਂ ਦੇਣਾ। ਜੇ ਹੋ ਸਕੇ ਤਾਂ ਤੁਸੀਂ ਕੱਚ ਦੇ ਬਰਤਨ ਵਿੱਚ ਭਿਓ। ਕੱਚ ਦੀ ਕੋਈ ਵੀ ਧਾਤ ਨਹੀਂ ਹੁੰਦੀ, ਕੋਈ ਵੀ ਆਪਣਾ ਅਸਰ ਨਹੀਂ ਛੱਡਦਾ, ਇਹ ਧਾਤ ਇਹੋ ਜਿਹੀ ਹੈ। ਜੇ ਮਿੱਟੀ ਦੇ ਵਿੱਚ ਪਾਓਗੇ ਤੇ ਉਹ ਠੰਡੀ ਤੇ ਹੋਣੀ ਹੈ ਪਾਣੀ ਨਾਲ, ਤੇ ਮਿੱਟੀ ਦਾ ਭਾਂਡਾ ਹੋਰ ਠੰਡਾ ਕਰ ਦੇਗਾ ਉਹਦੀ ਤਸੀਰ ਨੂੰ। ਤੇ ਇਹਨਾਂ ਨੂੰ ਫਿਰ ਕੀ ਕਰਨਾ ਵਾ, ਸਵੇਰੇ ਫੇਰ ਪੁਣ ਲੈਣਾ, ਉਹ ਜਿਹੜਾ ਪਾਣੀ ਉਹ ਰੋੜਦਾ ਨਹੀਂ, ਉਸੇ ਪਾਣੀ ਨੂੰ ਪਾ ਪਾ ਕੇ ਇਹਨਾਂ ਨੂੰ ਰਗੜੋ ਚੰਗੀ ਤਰ੍ਹਾਂ, ਰਗੜ ਰਗੜ ਕੇ ਇੱਕ ਜਾਨ ਕਰ ਦਿਓ। ਰਾਤ ਨੂੰ ਭਿਉਣੀ ਆ ਪਹਿਲਾਂ, ਦਿਨੇ ਫਿਰ ਜਿਹੜੀ ਆ ਉਸੇ ਪਾਣੀ ਨਾਲ ਹੀ ਰਗੜਨਾ ਉਹਨੂੰ ਪੁਣ ਕੇ, ਜਿੰਨਾ ਵੀ ਮਟੀਰੀਅਲ ਤੁਸੀਂ ਭਿਆਣਾ। ਉਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਪਾ ਸਕਦੇ ਆ ਸਵਾਦ ਅਨੁਸਾਰ, ਪਰ ਜ਼ਿਆਦਾ ਮਿੱਠਾ ਜਿਹੜਾ ਵਾ ਉਹ ਸਰੀਰ ਨੂੰ ਨੁਕਸਾਨ ਕਰਦਾ। ਮਿੱਠਾ ਚਾਹੇ ਕੁਦਰਤੀ ਹੈ ਅਤੇ ਚਾਹੇ ਕੈਮੀਕਲ ਵਾਲਾ ਖੰਡ ਹੈ, ਇਹ ਬਹੁਤਾ ਨਹੀਂ ਵਰਤਣਾ ਚਾਹੀਦਾ, ਹਰ ਬੰਦੇ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਕਈ ਵਾਰੀ ਜ਼ਿਆਦਾ ਮਿੱਠਾ ਖਾ ਕੇ ਤਾਂ ਸਾਡੇ ਅੱਜ ਕੱਲ੍ਹ ਇਸ ਤਰ੍ਹਾਂ ਬਣਿਆ ਵਾ ਕੰਮ ਪੰਜਾਬ ਦਾ, ਕੰਮ ਕਰਦੇ ਨਹੀਂ ਲੋਕ, ਮਿੱਠਾ ਖਾਈ ਜਾਂਦੇ, ਉਹ ਸ਼ੂਗਰ ਹੋ ਜਾਂਦੀ ਹੈ, ਖੰਡ ਪਚਦੀ ਨਹੀਂ, ਤੋਂ ਬਾਅਦ ਵਿੱਚ ਜਿਹੜੀ ਥੋੜ੍ਹੀ ਜਿਹੀ ਖਾਂਦੇ ਸੀ ਉਹਦੇ ਤੋਂ ਵੀ ਬੰਦਾ ਜਾਂਦਾ।
ਤੋ ਆਪਣਾ ਪਰਹੇਜ਼ ਪੂਰਾ ਰੱਖੋ। ਮਿੱਠਾ ਜਿਹੜਾ ਬਹੁਤ ਲਾਈਟ ਪਾ ਕੇ ਉਹਨੂੰ ਤੁਸੀਂ ਪੀ ਸਕਦੇ ਆ ਸਵੇਰੇ ਸਵੇਰ। ਸਵੇਰੇ ਸਵੇਰ ਕਿੰਨੇ ਕੁ ਵਜੇ? ਗਿਆਰਾਂ ਵਜੇ, ਦਸ ਵਜੇ ਤੋਂ ਬਾਅਦ ਪੀਣੀ। ਸਵੇਰੇ ਸਵੇਰ ਵਾਤ ਬਹੁਤ ਜ਼ਿਆਦਾ ਵਧਿਆ ਹੁੰਦਾ, ਦਸ ਵਜੇ ਤੱਕ ਵਾਤ ਦਾ ਸਮਾਂ ਵਾ, ਉਸ ਸਮੇਂ ਕੋਈ ਵੀ ਚੀਜ਼ ਨਹੀਂ ਪੀਣੀ ਚਾਹੀਦੀ। ਜੇ ਪੀਣੀ ਆ, ਨਿੰਬੂ ਪਾਣੀ ਪੀ ਸਕਦੇ ਹਾਂ, ਜੂਸ ਪੀ ਸਕਦੇ। ਇਹ ਜਿਹੜੀ ਆ, ਇਹ ਲੱਸੀ, ਜਿਸ ਤਰ੍ਹਾਂ ਲੱਸੀ ਦੀ ਤਸੀਰ ਹੁੰਦੀ ਆ, ਇਹ ਉਸ ਤਸੀਰ 'ਚ ਆ ਜਾਂਦੀ ਸ਼ਰਦਾਈ, ਕਿਉਂਕਿ ਜ਼ਿਆਦਾ ਠੰਡੀ ਹੋ ਗਈ ਨਾ। ਤੇ ਇਹਨੂੰ ਤੁਸੀਂ ਦੁਪਹਿਰੇ ਵਰਤ ਸਕਦੇ ਹੋ, ਬਾਰਾਂ ਵਜੇ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਤੇ ਦੋ ਵਜੇ ਤੱਕ, ਹੱਦ ਤਿੰਨ ਵਜੇ ਤੱਕ। ਤਿੰਨ ਵਜੇ ਤੋਂ ਬਾਅਦ ਫਿਰ ਜਿਹੜਾ ਵਾ ਉਹ ਕਫ ਦਾ ਸਮਾਂ ਸ਼ੁਰੂ ਹੋ ਜਾਂਦਾ, ਤੋਂ ਬਾਅਦ ਜਿਹੜੀ ਇਹ ਚੀਜ਼ ਨਹੀਂ ਵਰਤਣੀ ਚਾਹੀਦੀ, ਉਹ ਫਿਰ ਹੋਰ ਰੋਗ ਪੈਦਾ ਕਰਦੀ। ਫਿਰ ਕਹਿ ਦਿੰਦੇ ਜੀ ਨੁਸਖੇ ਜਿਹੜੇ ਦੱਸੇ ਸਹੀ ਨਹੀਂ। ਨੁਸਖੇ ਨਹੀਂ ਗਲਤ, ਵਰਤਣ ਦਾ ਤਰੀਕਾ ਗਲਤ ਹੈ। ਤੋ ਇਸ ਕਰਕੇ ਇਹ ਜਿਹੜੀ ਸ਼ਰਦਾਈ ਆ, ਇਹ ਵੀ ਫਿਰ ਹਫਤੇ ਜਾਂ ਦੋ ਹਫਤੇ ਬਾਅਦ ਪੀ ਸਕਦੇ, ਬਹੁਤਾ ਨਹੀਂ। ਇਹਦੇ ਨਾਲ ਕੀ ਹੁੰਦਾ ਵਾ, ਜਿਹੜੇ ਸਾਡੇ ਗੋਡਿਆਂ 'ਚ ਜਾਂ ਜੋੜਾਂ 'ਚ ਗਰੀਸ ਆ, ਉਹ ਗਰਮੈਸ਼ ਨਾਲ, ਹੀਟ ਨਾਲ ਚੱਲਦੀ ਹੈ, ਤੇ ਇਹ ਅੰਦਰ ਮਤਲਬ ਜ਼ਿਆਦਾ ਠੰਡ ਪਾ ਦਿੰਦੀ ਹੈ। ਉਹਦੇ ਨਾਲ ਕਈ ਵਾਰੀ ਗੋਡਿਆਂ ਦੀ ਗਰੀਸ ਜਿਹੜੀ ਉਹ ਜੰਮ ਜਾਂਦੀ ਹੈ, ਚੱਲਣ ਦੇ ਵਿੱਚ ਦਿੱਕਤ ਆਉਂਦੀ। ਤੋ ਇਹ ਅੱਜ ਤੁਹਾਨੂੰ ਦੱਸੀ ਸ਼ਰਦਾਈ ਬਣਾਉਣ ਦਾ ਤਰੀਕਾ ਵੀ ਇਹਨਾਂ ਪੰਜਾਂ ਚੀਜ਼ਾਂ ਤੋਂ ਇਲਾਵਾ ਕੋਈ ਵੀ ਇਹਦੇ ਵਿੱਚ ਚੀਜ਼ ਨਹੀਂ ਐਕਸਟਰਾ ਪਾਉਣੀ। ਅੱਜ ਕੱਲ੍ਹ ਵੀਡੀਓ ਵੇਖੋ, ਜੋ ਮਰਜ਼ੀ ਸੁੱਟੀ ਜਾਂਦੇ ਆ, ਪਾਈ ਜਾਂਦੇ ਗੁਲਾਬ ਦੇ ਫੁੱਲ। ਗੁਲਾਬ ਦੇ ਫੁੱਲ ਤੇ ਪਾਉਣੇ ਨਹੀਂ ਚਾਹੀਦੇ। ਇੱਕ ਪਾਸੇ ਆਪਾਂ ਠੰਡੀ ਸ਼ਰਦਾਈ ਪੀਂਦੇ, ਗੁਲਾਬ ਦੇ ਫੁੱਲ ਤੇ ਅੱਤ ਗਰਮ ਹੈ, ਉਹ ਤੇ ਕਿਸੇ ਪ੍ਰੈਗਨੈਂਟ ਜਨਾਨੀ ਨੂੰ ਦੇ ਦਈਏ ਤੇ ਉਹਦਾ ਨੁਕਸਾਨ ਕਰ ਦਿੰਦੇ। ਇਸ ਕਰਕੇ ਬੜੇ ਧਿਆਨ ਨਾਲ ਤਰੀਕੇ ਨਾਲ ਚੀਜ਼ ਵਰਤੋ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ। ਤਾਂ ਬਹੁਤ ਵਧੀਆ ਵਾ ਨੁਸਖਾ ਵਾ, ਇਹ ਵੀ ਵਰਤ ਕੇ ਵੇਖੋ, ਇਹ ਹਰ ਬੰਦਾ ਵਰਤ ਸਕਦਾ।